ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ ਅੱਠ ਹਜ਼ਾਰ ਨੌਂ ਸੌ ਪੈਂਤੀ ਕੇਸ ਦਰਜ ਕਰਕੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਚੌਦਾਂ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਭਾਜੀ, ਪਹਿਲੇ ਤਾਂ ਚੋਰ ਆਏ, ਇਹਨਾਂ ਦੇ ਪਾਸੇ ਗਏ, ਹਰਸ਼ਿਤ ਵਾਲੇ ਇੰਸਟੀਚਿਊਟ ਪਾਸੇ।
ਹਾਂ।
ਇਹਨਾਂ ਦਾ ਲੈਪਟਾਪ ਲੈ ਚੱਲੇ ਸੀਗੇ।
ਹਾਂ।
ਇਹ ਤਾਂ ਕੁਦਰਤੀ ਅੰਦਰ ਬੈਠਾ ਵਾ ਸੀਗਾ, ਦੇਖ ਕੇ ਫਟਾਫਟ ਨਿਕਲ ਬਾਹਰ ਆ ਗਏ। ਫਿਰ ਮੇਰੀ ਸ਼ੋਪ ਤੇ ਕੋਈ ਨਹੀਂ ਸੀਗਾ, ਮੈਂ ਆਪਣਾ ਬਾਹਰ ਸੀਗਾ ਮੇਨ ਰੋਡ ਤੇ, ਤਾਂ ਕਰਕੇ ਫਿਰ ਇੱਥੇ ਆਏ, ਆਪਣਾ ਇੱਥੇ ਆਏ ਸ਼ੋਪ ਤੇ, ਉਹ ਇੱਥੋਂ ਸਿਲੰਡਰ ਚੱਕਿਆ, ਉਹ ਸਿਲੰਡਰ ਪਿਆ ਸੀਗਾ, ਸਿਲੰਡਰ ਚੱਕ ਕੇ ਉਹਨੇ ਮੋਟਰਸਾਈਕਲ ਤੇ ਰੱਖ ਲਿਆ ਜੀ। ਮੋ- ਮੋਟਰਸਾਈਕਲ ਤੇ ਸਿਲੰਡਰ ਰੱਖ ਕੇ ਉਹ ਚੱਲੇ ਹੀ ਸੀਗੇ, ਮੈਂ ਪਿੱਛੇ ਤੇ ਆ ਗਿਆ। ਮੈਂ ਕਿਹਾ ਹਾਂ, ਮੈਨੂੰ ਲੱਗਿਆ ਕਸਟਮਰ ਹੈ ਜੀ। ਮੈਂ ਹਾਕ ਮਾਰੀ, ਮੈਂ ਕਿਹਾ ਹਾਂਜੀ ਦੱਸੋ ਜੀ ਕਿਆ ਲੈਣਾ? ਮੈਂ ਕਿਹਾ ਹਾਂਜੀ ਦੱਸੋ ਕਿਆ ਲੈਣਾ ਤੁਸੀਂ?
ਹਾਂ।
ਉਹ ਕਹਿੰਦਾ ਜੀ, ਉਹਨੇ ਮੋਟਰਸਾਈਕਲ ਤੇਜ਼ ਕਰ ਲਿਆ। ਮੈਂ ਕਿਹਾ ਜੀ ਪਤਾ ਨਹੀਂ ਕੌਣ ਹੈ, ਮੈਨੂੰ ਲੱਗਿਆ ਸਿਲੰਡਰ ਆਪਣਾ ਪਿੱਛੇ ਦੇ ਹੀ ਲੈ ਕੇ ਆ ਜਾਂਦੇ ਕਈ ਵਾਰ ਗਾਹਕ ਕਸਟਮਰ।
ਹਾਂ ਹਾਂ
ਫਿਰ ਮੈਂ ਹਾਕ ਮਾਰੀ ਜੀ, ਫਿਰ ਉਹਨੇ ਮੋਟਰਸਾਈਕਲ ਤੇਜ਼ ਕਰ ਲਿਆ। ਫਿਰ ਆਪਣਾ ਮੋਟਰਸਾਈਕਲ ਮੈਂ ਉਹ ਰੁਕ ਗਏ, ਮੈਂ ਜਿੱਦਾਂ ਹੀ ਹਾਕ ਮਾਰੀ ਉਹ ਰੁਕ ਗਏ।
ਹਾਂ।
ਫਿਰ ਆਪਣਾ ਰੁਕੇ ਰੁਕੇ ਉਹ ਇੱਕ ਮੁੰਡਾ ਸਿਲੰਡਰ ਨੀਚੇ ਰੱਖ ਕੇ ਉਹ ਭੱਜ ਗਿਆ।
ਅੱਛਾ।
ਹਾਂਜੀ, ਸਿਲੰਡਰ ਨੀਚੇ ਰੱਖ ਕੇ ਉਹ ਮੁੰਡਾ ਭੱਜ ਗਿਆ। ਇੱਕ ਮੁੰਡਾ ਅਸੀਂ ਮੌਕੇ ਤੇ ਫੜ ਲਿਆ, ਉਹ ਅਸੀਂ ਹੁਣ ਆਪਣਾ ਅ, ਥਾਣੇ ਵਾਲੇ ਲੈ ਗਏ ਜੀ ਉਹਨੂੰ, ਨੰਗਲ ਥਾਣੇ ਵਾਲੇ। ਮੋਟਰਸਾਈਕਲ ਵੀ ਉਹਦਾ ਥਾਣੇ ਜਮ੍ਹਾਂ ਕਰਾਤਾ ਵਾ ਜੀ।
ਠੀਕ ਹੈ।
ਜਿਹੜਾ ਪੈਦਲ ਭੱਜਿਆ ਉਹ ਭੱਜ ਗਿਆ?
ਪੈਦਲ ਵਾਲਾ ਇੱਧਰੋਂ ਭੱਜ ਗਿਆ ਜੀ, ਆਪਣਾ ਫਾਟਕ ਵੱਲ ਨੂੰ ਭੱਜ ਗਿਆ।
ਹੂੰ ਹੂੰ ਹੂੰ।
ਹਾਂਜੀ।
ਇਹ ਕਿਸ ਵੇਲੇ ਘਟਨਾ ਹੈ?
ਇਹ ਆਪਣਾ ਟਾਈਮ ਹੋ ਹੀ ਗਿਆ ਜੀ, ਦੋ ਕੁ ਘੰਟੇ ਹੋ ਗਏ।
ਦੋ ਘੰਟੇ ਮਤਲਬ ਦਿਨ ਦਿਹਾੜੇ?
ਹਾਂਜੀ ਹਾਂਜੀ, ਹੁਣ ਦਸ ਗਿਆਰਾਂ ਵਜੇ ਸਵੇਰੇ।
ਹਾਂ, ਦਸ ਕੁ ਵਜੇ।
ਓਕੇ।
ਲੋਕਾਂ ਵੱਲੋਂ ਜਿਹੜਾ ਇੱਕ ਚੋਰ ਹੈ ਉਹ ਫੜਿਆ ਸੀ। ਦੋ ਕਹਿੰਦੇ ਚੋਰੀ ਕਰਨ ਆਏ ਸੀ ਇੱਕ ਮੋਟਰਸਾਈਕਲ ਤੇ, ਉਹਦੇ ਜਿਹੜਾ ਹੈਗੇ ਸੀ ਉਹਨੂੰ ਰਾਉਂਡ ਅਪ ਕਰ ਲਿਆ ਬੰਦੇ ਨੂੰ। ਉਹਤੇ ਪੁੱਛਗਿੱਛ ਕਰਕੇ ਜੋ ਕੰਪਲੇਂਟ ਆਧਾਰ ਤੇ ਜਿਹੜੀ ਉਹਦੀ ਕਾਰਵਾਈ ਕੀਤੀ ਜਾਊ।